ਮੱਠੀ ਮੱਠੀ ਪੈਂਦੀ ਹੂ ਸਨੋ ਨੀ ਬਿੱਲੋ, ਟਿਕੀ ਰਾਤ ਤਾਰਿਆਂ ਦੀ ਲੋ ਨੀ ਬਿੱਲੋ।
ਬਾਈ, ਤੈਨੂੰ ਮੁਬਾਰਕਾਂ ਤੇ ਸਾਨੂੰ ਲਾਹਨਤਾਂ। ਸਾਡੇ ਮੂੰਹ 'ਚ ਕੋਕ ਦਾ can ਫਸਾ ਕੇ ਪਰਾਤ ਸਿਰ ਤੇ ਮਾਰ।
ਇਕੱਠਿਆਂ ਨੇ ਸੇਕਣੀਆਂ ਬੌਨ ਫਾਇਰ ਨੀ, ਕਰੀ ਨਾ ਫਤਿਹ ਨੂੰ ਵੇਖੀ ਨੋ ਨੀ ਬਿੱਲੋ, ਆਪਾਂ ਦੋ ਨੀ
ਲਾਤੀ ਅੱਗ ਹੁਣ ਸਾਡੇ ਵੀ, ਇੱਕ ਤਾਂ ਚਾਹ ਨੀ ਪੀਣ ਦਿੰਦੇ ਪਤੰਦਰ। ਪਰਾਤ ਮਾਰ ਕੇ ਸਿਰ ਪਾੜ ਦੇ ਮੇਰਾ।
ਬਿੱਲੋ, ਉੱਤੋਂ ਪੋਣੀ ਬਿੱਲੋ, ਪਿੰਡੇ ਵਿੱਚੋਂ ਸੇਕ ਨਿਕਲੇ ਨੀ ਬਾਹਰ ਭਾਵੇਂ ਠੰਡ ਬਿੱਲੋ ਹੱਡ ਠਾਰਦੀ।
ਭਰਾਵਾ, ਅੱਗ ਤਾਂ ਤੂੰ ਸਾਡੇ ਹਿੱਕ ਤੇ ਵੀ ਲਾਤੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਅੱਜ ਲੋਹੜੀ ਹੈ। ਉਹ ਯਾਰ, ਤੈਨੂੰ ਵਿਸ਼ ਹੀ ਨਹੀਂ ਕੀਤਾ। ਚੱਲ ਕਰ ਦਿੰਦੇ ਕਹਿੰਦਾ ਜੋੜੀ ਆ ਤੇ ਜੋੜੀ।
ਜ਼ਰੂਰੀ ਨਹੀਂ ਕੀੜਾ ਦੰਦ 'ਚ ਹੋਵੇ।
ਤੇਰੀ ਮੇਰੀ ਜੋੜੀ ਆ, ਅੱਜ ਮੇਰੇ ਵੱਲੋਂ ਜਾਣੇ ਨਹੀਂ, ਤੈਨੂੰ ਹੈਪੀ ਲੋਹੜੀ ਆ। ਇੱਕ ਦੂਜੇ ਲਈ ਉਹ ਬਣੇ ਆਪਾਂ ਦੋਨੇ ਲੱਗਦੇ।
ਪੈਸਾ ਤਾਂ ਉਂਗਲਾਂ ਤੇ ਵੀ ਨਚਾ ਦਿੰਦਾ, ਇਹ ਤਾਂ ਫਿਰ ਵੀ ਗੱਲਾਂ ਤੇ ਨੱਚ ਰਿਹਾ।
ਹਾਏ ਕਿੰਨੀਆਂ ਕੁੜੀਆਂ ਕੱਲੀਆਂ ਬਹਿ ਬਹਿ ਰੋਂਦੀਆਂ ਰਹਿੰਦੀਆਂ ਨੇ, ਯਾਦਾਂ
ਨਚਾਰਾਂ ਦਾ ਕੰਮ ਹੁੰਦਾ ਏ ਨੱਚਣਾ, ਉਹ ਤਾਂ ਕਬਰਾਂ ਤੇ ਵੀ ਨੱਚ ਲੈਂਦੇ ਆ। ਦੇਖ ਲੋ, ਸੈਡ Song ਤੇ ਨੱਚੀ ਜਾਂਦੀ ਆ।
ਵਿੱਚੋਂ ਵਿਛੜੇ ਸੱਜਣ ਟੋਂਦੀਆਂ ਰਹਿੰਦੀਆਂ ਨੇ, ਵਿਆਹ ਕੇ ਤੋਰੀਆਂ ਨੂੰ ਨਾ
ਭੋਰੀ ਚੱਲ, ਸਾਡੇ ਵੀ ਵਾਈਫਾਈ ਲੱਗਾ।
ਲੱਗਦੀ ਪੇਕਿਆਂ ਦੀ ਦੁਆ, ਤਾਂ ਹੀ ਲੋਕੀ ਹੀਰ ਨਾਮ ਰੱਖਦੇ ਨੀ ਧੀਆਂ ਦਾ।
ਜੇ ਅਰਜਨ ਨੂੰ ਪਤਾ ਲੱਗ ਗਿਆ, ਉਹਨੇ ਤੇਰੇ ਘਰੇ ਇੱਟਾਂ ਚਲਾ ਦੇਣੀਆਂ।
ਓ ਤੇਰੇ ਕਰਕੇ ਤਾਂ ਨਹੀਂ ਸੋਹਣੀਆਂ ਨੀ, ਬਾਪੂ ਹੀ ਤਾਂ ਰਹਿੰਦਾ ਤਾਂ ਮੋਬਾਈਲ ਤੇ ਮਿਸ ਕਾਲਾਂ ਮਾਰਦਾ ਨੀ।
ਪਤੰਦਰਾ, ਕਿਉਂ ਬਾਪੂ ਬਦਨਾਮ ਕਰਿਆ? ਆਖੇ ਮਿਸ ਕਾਲਾਂ ਮਾਰਦਾ।
ਰੱਖ ਕੇ ਵੀ ਤਾਂ ਸਾਨੂੰ ਵੀ ਤਾਂ ਜਿਗਰ ਆਇਆ ਨੀ, ਰਹਿੰਦਾ ਹੀ ਤਾਂ ਮਿਸ ਕਾਲਾਂ ਮਾਰਦਾ ਨੀ, ਤੇਰੇ ਵੀ ਤਾਂ ਬਾਪੂ ਜਿਹਾ ਨੀ।
ਮੈਨੂੰ ਲੱਗਦਾ ਰਾਂਝੇ ਦੀ ਬਾਉਂਸਰੀ ਚੁੱਕ ਲਿਆਇਆ ਤੂੰ।
ਰਹਿੰਦਾ ਹੀ ਤਾਂ ਸ਼ਰਾਰਤੀ ਜਿਹਾ ਨੀ, ਬਾਪੂ ਵੀ ਤਾਂ ਮਿਸ ਕਾਲਾਂ ਮਾਰ ਕੇ ਭੁੱਲ ਜਾਂਦੇ ਤਾਂ ਆਪ ਨੀ। ਮਿਸ ਕਾਲ ਵੀ ਤਾਂ ਬਾਪੂ ਨੇ ਪਹਿਲੇ ਨੰਬਰ ਤੇ ਤਾਂ ਚੁੱਕ ਲੈਂਦਾ ਤਾਂ ਸਾਡੇ ਕਰਕੇ ਨੀ ਰੱਖਣਾ ਹੀ ਤਾਂ ਪੈਂਦਾ ਬਾਪੂ ਵਰਗਾ ਮੋਬਾਈਲ ਨੀ।
ਰੱਖਣਾ ਵੀ ਪੈਂਦਾ ਏ ਬਾਪੂ ਵਰਗਾ ਮੋਬਾਈਲ ਨੀ। ਹਟੀ ਨਾ ਓਨਾ ਚਿਰ ਜਿੰਨਾ ਟਾਈਮ ਬਾਪੂ ਤੇਰਾ ਬੂਥਾ ਨਹੀਂ ਕੁੱਟਦਾ।
ਦਾ ਆਪਣੇ ਲੋ ਸਾਰੇ ਨੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਆਪਣੇ ਨੂੰ, ਸ਼ੁਭਕਾਮਨਾ ਆਪਣੇ ਲੋ ਲੋਹੜੀ ਦੀਆਂ।
ਸ਼ੁਭਕਾਮਨਾ। ਤੇਰਾ।
ਕਿਸੇ ਤੇ ਰੰਗ ਨਹੀਂ ਪਾਉਣਾ ਨਹੀਂ, ਪਟਾਕੇ ਇੱਕ ਧਿਆਨ ਨਾਲ ਚਲਾਇਓ।
ਤੂੰ ਬਚ ਕੇ ਰਹੀਂ, ਕੋਈ ਤੇਰੇ ਸਿਰ 'ਚ ਨਾਰ ਨਾ ਚਲਾ ਦੇ। ਪਤੰਦਰ ਨੇ ਸਾਰੇ ਤਿਉਹਾਰ ਇਕੱਠੇ ਹੀ ਕਰਤੇ।
ਰੋਣਾ ਨਹੀਂ ਪੁੱਤ, ਰੋਣਾ
ਰੋਈ ਇਹ ਜਾਂਦੀ ਆ, ਹਾਸਾ ਮੇਰਾ ਨਿਕਲੀ ਜਾਂਦਾ।
ਨਹੀਂ, ਬੰਦਿਆਂ ਆ ਗਈ।
ਧੰਨ ਜਿਗਰਾ ਮੇਰਾ, ਮੈਂ ਪੂਰੀ ਵੀਡੀਓ ਦੇਖ ਲਈ।
ਹੋ ਜੇ ਕੋਈ ਗੁਨਾਹ ਦੋ ਗੱਲਾਂ ਲਈ ਸੁਣਾ, ਰਾਹ 'ਚ ਤੂੰ ਛੱਡੀ ਨਾ, ਮੈਂ ਜਾਊਂਗੀ
ਇੱਕ ਉੱਪਰੋਂ ਤੇਜ਼ਾਬ ਬਣੀ ਜਾਂਦਾ ਤੇ ਇੱਕ ਇਹ ਕਾਲਜਾ ਫੂਕੀ ਜਾਂਦੇ ਆ।
ਕਿਧਰ, ਤੇਰਾ ਮੇਰਾ ਸਫਰ ਰਿਹਾ ਏ ਜੋ ਗੁਜ਼ਰ ਮਜ਼ਾ ਤਾਰੇ।
ਵੀਰੇ, ਕਿਸੇ ਦਿਨ ਟਾਈਮ ਕੱਢ ਕੇ ਸਾਡੇ ਚਪੇੜਾਂ ਮਾਰ ਕੇ ਜਾਈਂ।
ਹਟੀ ਨਾ ਓਨਾ ਚਿਰ ਜਿੰਨਾ ਟਾਈਮ ਪਿਛਲਾ ਟਾਇਰ ਤੇਰੇ ਉੱਤੇ ਨਹੀਂ ਚੜਦਾ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਪੰਜ ਸੱਤ ਗਾਲਾਂ ਜ਼ਰੂਰ ਕੱਢਿਆ ਕਰੋ। ਤੂੰ ਭਰਾਵਾ ਨਸ਼ਾ ਪੱਤਾ ਕਰ ਲਿਆ ਕਰ, ਪਰ ਇਹੋ ਜਿਹੀਆਂ ਨਾ ਭੋਰਿਆ ਕਰ। ਵੈਸੇ ਡਾਕਟਰ ਨੇ ਕਦੋਂ ਤੱਕ ਕਿਹਾ ਤੂੰ ਠੀਕ ਹੋ ਜਾਏਗਾ? ਚਲੋ ਵਧੀਆ ਹੋਇਆ, ਹੁਣ ਤਿੰਨੇ ਸਕੂਲੇ ਜਾਇਆ ਕਰਨਗੇ। ਕਹਿ ਦੋ ਕਿ ਇਹ ਸਭ ਕੁਝ ਝੂਠ ਆ। ਹੁਣ ਸੱਚੀ ਆਪਾਂ ਨੂੰ ਪਹਾੜਾਂ ਵੱਲ ਨਿਕਲ ਜਾਣਾ ਚਾਹੀਦਾ। ਬਾਈ ਤੈਨੂੰ ਮੁਬਾਰਕਾਂ ਤੇ ਸਾਨੂੰ ਲਾਹਨਤਾਂ। ਬਾਈ ਧੂਣੀ ਚੋਂ ਪਾਥੀ ਕੱਢ ਕੇ ਸਾਡੇ ਮੱਥੇ ਤੇ ਮਾਰ। ਬਾਈ ਸਾਨੂੰ ਇਸੇ ਅੱਗ 'ਚ ਝੁਲਸ ਦੇ। ਤੁਸੀਂ ਸਹੁੰ ਖਾ ਲਓ, ਅਸੀਂ ਜ਼ਹਿਰ ਖਾ ਲੈਨੇ ਆ। ਮਿਰਚਾਂ ਵਾਰਨ ਤੋਂ ਬਾਅਦ ਪੀਸ ਕੇ ਇਹਦੀਆਂ ਅੱਖਾਂ 'ਚ ਪਾ ਦਿਓ। ਉਹ ਤਾਂ ਅੰਨ੍ਹੀ ਹੋਊ ਜਿਹਨੂੰ ਇਹਦੀ ਨਜ਼ਰ ਲੱਗੂ। ਵੀਰੇ, ਜੇ ਤੂੰ ਸੱਚੀ ਪੁੱਛੇ ਤੇ ਗੁੰਡਾ ਹੀ ਆ ਤੂੰ। ਚੱਕ ਲਾ ਮੇਰੀ ਜ਼ਿੰਮੇਵਾਰੀ ਤੇ ਖਤਮ ਕਰ ਮੈਨੂੰ। ਵੀਰੇ, ਨੱਚ ਕੇ ਨਾ ਵਿਚੋਲੇ ਦਾ ਨੰਬਰ ਸੈਂਡ ਕਰੀਂ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਪੂਰੀ ਵੀਡੀਓ ਵੇਖਣ ਵਾਸਤੇ ਧੰਨਵਾਦ।